Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਤੇ ਸਭ ਤੋਂ ਪਹਿਲਾਂ ਟਹਿਣਾ ਜੀ, ਸਾਨੂੰ ਇਹ ਦੱਸੋ ਵੀ ਛੱਬੀ ਜਨਵਰੀ ਨੂੰ ਕੀ ਹੋ ਰਿਹਾ? ਪੰਜਾਬ ਦਾ ਫਲੋਟ ਲੱਗੇਗਾ ਉੱਥੇ ਗਣਤੰਤਰ ਦਿਵਸ ਦੇ ਉੱਤੇ? ਕਿਸਾਨ ਟਰੈਕਟਰਾਂ ਦੇ ਟਰੈਕਟਰਾਂ ਦੇ ਕਾਫਲੇ ਲੈ ਕੇ ਜਾ ਰਹੇ ਨੇ, ਕੀ ਹੋ ਰਿਹਾ?
ਦੇਖੋ ਸਿੰਘ ਸਾਹਿਬ, ਜਿਹੜੀ ਤਾਜ਼ਾ ਜਾਣਕਾਰੀ ਆਈ ਹੈ ਨਾ, ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨਾਂ ਦੇ ਵੱਲੋਂ ਇਹ ਦਿੱਤੀ ਗਈ ਜਾਣਕਾਰੀ, ਉਹ ਕਹਿੰਦੇ ਜੀ ਕੇਂਦਰ ਦੀ ਸਰਕਾਰ ਦੇ ਵੱਲੋਂ ਸਾਡੀਆਂ ਮੰਗਾਂ ਦੇ ਉੱਤੇ ਗੌਰ ਨਹੀਂ ਕੀਤੀ ਜਾ ਰਹੀ, ਇਸ ਕਰਕੇ ਛੱਬੀ ਤਰੀਕ ਨੂੰ ਯਾਨੀ ਕਿ ਗਣਤੰਤਰ ਦਿਵਸ ਦੇ ਮੌਕੇ ਜਿੱਥੇ ਵੱਖ-ਵੱਖ ਥਾਵਾਂ ਦੇ ਉੱਤੇ ਤਿਰੰਗਾ ਲਹਿਰਾਇਆ ਜਾ ਰਿਹਾ ਹੋਊਗਾ, ਉਦੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਹਰਿਆਣੇ ਦੇ ਕਿਸਾਨ ਹਰਿਆਣੇ ਦੇ ਵਿੱਚ, ਉਹ ਕਹਿੰਦੇ ਜੀ ਅਸੀਂ ਬਾਰਡਰਾਂ ਦੇ ਉੱਤੇ ਤੇ ਟ੍ਰੈਕਟਰ ਮਾਰਚ ਕੱਢ ਰਹੇ ਹੋਵਾਂਗੇ, ਕਿਉਂਕਿ ਇਸ ਵੇਲੇ ਜੀ ਕੱਲ੍ਹ ਨੂੰ ਪੰਤਾਲੀਵਾਂ ਦਿਨ ਚੱਲ ਪੈਣਾ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਹੈ ਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਇਹਦੇ ਵੱਲ ਗੌਰ ਕੋਈ ਨਹੀਂ ਕੀਤੀ ਜਾ ਰਹੀ, ਜਿਹਦੇ ਕਰਕੇ ਕਿਸਾਨ ਕਲਪੇ ਪਏ ਆ। ਤੇ ਅੱਜ ਮੈਂ ਹੁਣੇ-ਹੁਣੇ ਇੱਕ ਰਿਪੋਰਟ ਪੜ੍ਹ ਕੇ ਹਟਿਆ, ਇਹ ਗੱਲ ਕਹੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ, ਉਹ ਕਹਿੰਦੇ ਜੀ ਮੈਨੂੰ ਕੋਈ ਵੀ ਨੇਤਾ ਨਾ ਮਿਲਣ ਆਵੇ, ਮੈਨੂੰ ਮੇਰਾ ਪਰਿਵਾਰ ਵੀ ਨਾ ਮਿਲਣ ਆਵੇ, ਕਿਉਂਕਿ ਡਾਕਟਰਾਂ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਇਨਫੈਕਸ਼ਨ ਹੈ ਜਿਹੜੀ ਉਹ ਹੱਦੋਂ ਵੱਧ ਹੋ ਰਹੀ ਹੈ। ਉਹ ਕਹਿੰਦੇ ਵੀ ਮੇਰੀ ਟਰਾਲੀ ਦੇ ਵਿੱਚ ਮੈਨੂੰ ਮਿਲਣ ਵਾਸਤੇ ਕੋਈ ਵੀ ਨਾ ਪਹੁੰਚੇ।
ਤੇ ਬਾਕੀ ਤੁਸੀਂ ਇਹ ਦੱਸੋ ਵੀ ਪੰਜਾਬ ਦੀ ਜਿਹੜੇ ਸਾਰੇ ਹੀ ਕੈਬਨਿਟ ਮਿਨਿਸਟਰ ਨੇ, ਪੰਜਾਬ ਦੇ ਅਹਿਮ ਕੰਮ ਛੱਡ ਕੇ ਦਿੱਲੀ ਨੂੰ ਚੱਲ ਜਾਣਗੇ, ਹੁਣ ਦਿੱਲੀ ਕਰ ਕੀ ਕਰਨ ਜਾ ਰਹੇ ਨੇ ਉਹ?
ਦੇਖੋ ਜੀ, ਦਿੱਲੀ ਤਾਂ ਜਾ ਰਹੇ ਆ ਕਿਉਂਕਿ ਹੁਣ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜੀ, ਆਪਾਂ ਜਾਣਦੇ ਜੀ ਕਿ ਆ ਪੰਜ ਤਰੀਕ ਨੂੰ ਚੋਣਾਂ ਹੈਗੀਆਂ, ਪੰਜ ਫਰਵਰੀ ਨੂੰ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ, ਤੇ ਸੱਤਰ ਸੀਟਾਂ ਦੇ ਵਾਸਤੇ ਵੋਟਾਂ ਪੈਣੀਆਂ ਤੇ ਅੱਠ ਫਰਵਰੀ ਨੂੰ ਨਤੀਜੇ ਆਉਣੇ ਆ। ਸੋ ਉਹਦੇ ਕਰਕੇ ਜਿਹੜੇ ਪੰਜਾਬ ਦੇ ਨੇਤਾ ਨੇ ਆਮ ਆਦਮੀ ਪਾਰਟੀ ਵਾਲੇ, ਉਹ ਸਾਰੇ ਤੇ ਪੰਜਾਬ ਦੀਆਂ ਗਲੀਆਂ ਦੇ ਵਿੱਚ, ਪੰਜਾਬ ਦੀਆਂ ਸੜਕਾਂ ਦੇ ਉੱਤੇ, ਪੰਜਾਬ ਦੀਆਂ ਸੱਥਾਂ ਦੇ ਵਿੱਚ ਦਿਸਣ ਦੀ ਥਾਂ ਦੇ ਉੱਤੇ ਦਿੱਲੀ ਦੀਆਂ ਸੜਕਾਂ ਤੇ ਦਿੱਲੀ ਦੀਆਂ ਗਲੀਆਂ ਦੇ ਵਿੱਚ ਦਿਸਣਗੇ, ਦਿੱਲੀ ਦੀਆਂ ਪਾਰਕਾਂ ਦੇ ਵਿੱਚ ਹੁਣ ਦਿਸਣਾ ਸ਼ੁਰੂ ਕਰਨਗੇ। ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਹਾਂ ਵੀ ਜਦੋਂ ਪੰਜਾਬ ਦੇ ਵਿੱਚ ਵੋਟਾਂ ਪੈਂਦੀਆਂ, ਦਿੱਲੀ ਵਾਲੀ ਸਾਰੀ ਲੀਡਰਸ਼ਿਪ ਪੰਜਾਬ ਦੇ ਵਿੱਚ ਆ ਜਾਂਦੀ ਹੈ। ਤੇ ਹੁਣ ਪੰਜਾਬ ਦੇ ਮੰਤਰੀ, ਚੇਅਰਮੈਨ, ਵਿਧਾਇਕ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਪੰਜਾਬ ਦੇ ਵਿੱਚ ਨਹੀਂ ਹੁਣ ਉੱਥੇ ਨਜ਼ਰ ਆਇਆ ਕਰਨਗੇ। ਪਰ ਕਿਸੇ ਵੀ ਨੇਤਾ ਨੂੰ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨ ਨਹੀਂ ਨਜ਼ਰ ਆਉਂਦੇ, ਨਾ ਦਿੱਲੀ ਦੇ ਵਿੱਚ ਬੈਠੇ ਨੇਤਾਵਾਂ ਨੂੰ, ਨਾ ਹਰਿਆਣੇ ਵਿੱਚ ਬੈਠੇ ਨੇਤਾਵਾਂ ਨੂੰ, ਨਾ ਪੰਜਾਬ ਦੇ ਵਿੱਚ ਬੈਠੇ ਨੇਤਾਵਾਂ ਨੂੰ।
ਹੂੰ ਬਾਕੀ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਹੁਣ ਕਿਹਦਾ ਕਿਹਦਾ ਸਮਰਥਨ ਹਾਸਲ ਹੈ?
ਦੇਖੋ, ਆਮ ਆਦਮੀ ਪਾਰਟੀ ਨੇ ਅੱਜ ਸਮਰਥਨ ਹਾਸਲ ਕੀਤਾ ਜੀ, ਇੱਕ ਤਾਂ ਮਮਤਾ ਬੈਨਰਜੀ ਦੀ ਪਾਰਟੀ ਦਾ, ਤ੍ਰਿਣਮੂਲ ਕਾਂਗਰਸ ਦਾ, ਦੂਜਾ ਸਮਰਥਨ ਇਹਨਾਂ ਨੂੰ ਦਿੱਲੀ ਚੋਣਾਂ ਵਾਸਤੇ ਮਿਲਿਆ ਜੀ ਅਖਿਲੇਸ਼ ਯਾਦਵ ਦੀ ਪਾਰਟੀ ਸਮਾਜਵਾਦੀ ਪਾਰਟੀ ਦਾ। ਦੋਨਾਂ ਪਾਰਟੀਆਂ ਦੇ ਵੱਲੋਂ ਇਹਨਾਂ ਦਾ ਸਮਰਥਨ ਕਰਨ ਦਾ ਐਲਾਨ ਕੀਤਾ ਗਿਆ ਤੇ ਇਹ ਗੱਲ ਕਹੀ ਗਈ ਹੈ ਕਿ ਭਾਈ ਅਸੀਂ ਇਸ ਦਾ ਯਾਨੀ ਕਿ ਆਮ ਆਦਮੀ ਪਾਰਟੀ ਦਾ ਡਟ ਕੇ ਸਹਿਯੋਗ ਦੇਵਾਂਗੇ। ਤੇ ਕੇਜਰੀਵਾਲ ਨੇ ਦੋਵਾਂ ਸਿਆਸੀ ਪਾਰਟੀਆਂ ਦਾ ਸ਼ੁਕਰੀਆ ਅਦਾ ਕੀਤਾ। ਇੱਕ ਸ਼ਿਵ ਸੈਨਾ ਵੀ ਹੈਗੀ ਆ ਜਿਹੜੀ ਕਿ ਸ਼ਿਵ ਸੈਨਾ ਦੇ ਵੱਲੋਂ ਇਹਨਾਂ ਦੇ ਸਮਰਥਨ ਦਾ ਐਲਾਨ ਕੀਤਾ ਗਿਆ। ਕਾਂਗਰਸ ਇਸ ਵੇਲੇ ਇਕੱਲ ਬਕੱਲੀ ਆ, ਬਾਕੀ ਪਾਰਟੀਆਂ ਇਹਨਾਂ ਦੇ ਹੱਕ ਦੇ ਵਿੱਚ ਆ ਰਹੀ, ਆਮ ਆਦਮੀ ਪਾਰਟੀ ਦਾ ਪਲੜਾ ਇਸ ਵੇਲੇ ਭਾਰੀ ਹੋ ਰਿਹਾ। ਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਵੀ ਅੱਜ ਅਸ਼ੋਕ ਗਹਿਲੋਤ ਜਿਹੜੇ ਕਿ ਕਾਂਗਰਸ ਦੇ ਸੀਨੀਅਰ ਆਗੂ ਆ, ਉਹਨਾਂ ਨੇ ਨਵੀਂ ਗੱਲ ਕਹਿ ਕੇ ਚਰਚਾ ਛੇੜਤੀ ਆ। ਉਹ ਕਹਿੰਦੇ ਜੀ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਾਡੀ ਵਿਰੋਧੀ ਪਾਰਟੀ ਆ, ਤੇ ਕੇਜਰੀਵਾਲ ਨੇ ਗੱਲ ਕਹੀ ਆ ਵੀ ਹਾਂ, ਸਾਨੂੰ ਪਹਿਲਾਂ ਹੀ ਇਸ ਗੱਲ ਦਾ ਪਤਾ ਕਿ ਤੁਸੀਂ ਸਾਡੇ ਨਾਲ ਕੀ ਭਾਵਨਾ ਰੱਖਦੇ ਹੋ, ਤੁਸੀਂ ਬੀਜੇਪੀ ਪੱਖੀ ਹੋ, ਤੁਹਾਡੀ ਤੇ ਬੀਜੇਪੀ ਦੀ ਸੈਟਿੰਗ ਆ ਜਿਹੜੀ ਉਹ ਸਭ ਦੇ ਸਾਹਮਣੇ ਆ ਗਈ ਆ। ਵੈਸੇ ਤੁਹਾਨੂੰ ਸਭ ਇਹ ਡਰਾਮੇਬਾਜ਼ੀ ਆ। ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦਿੱਲੀ ਵਿੱਚ ਮਿਲ ਕੇ ਚੋਣਾਂ ਲੜਨਾ ਚਾਹੁੰਦੇ ਸੀ, ਪਰ ਫਿਰ ਅੱਡੋ ਪਾਟੀ ਵਾਲੀ ਗੱਲ ਹੋ ਗਈ। ਲੋਕ ਸਭਾ ਦੀਆਂ ਚੋਣਾਂ ਕਈ ਸੂਬਿਆਂ ਵਿੱਚ ਮਿਲ ਕੇ ਲੜੀਆਂ, ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਮਿਲ ਕੇ ਲੜਦੇ ਆ, ਯਾਨੀ ਕਿ ਜਿੱਥੇ ਸੂਤ ਜਿਹਾ ਲੱਗਦਾ ਹੁੰਦਾ ਉੱਥੇ ਕਹਿ ਦਿੰਦੇ ਜੀ ਇੰਡੀਆ ਗੱਠਜੋੜ ਜ਼ਿੰਦਾਬਾਦ ਹੈ। ਜਦੋਂ ਲੱਗਦਾ ਵੀ ਅੱਡੋ ਫਾਟੀ ਹੋ ਕੇ ਲੜਨਾ ਚਾਹੀਦਾ, ਉਦੋਂ ਕਹਿੰਦੇ ਨਾ ਸਾਡੀ ਸੂਤ ਨਹੀਂ ਮਿਲਦੀ ਹੈ। ਸੋ ਇਹ ਡਰਾਮੇਬਾਜ਼ੀ ਵੀ ਹੈਗੀ ਹੈ।
ਤੇ ਬਾਕੀ ਪ੍ਰਿਯੰਕਾ ਗਾਂਧੀ ਬੜੇ ਸਰਗਰਮ ਹੋਏ ਨੇ, ਹੁਣ ਉਹਨਾਂ ਨੇ ਕੀ ਬਿਆਨ ਦਿੱਤੇ ਨੇ ਜੀ?
ਅੱਜ ਪ੍ਰਿਯੰਕਾ ਗਾਂਧੀ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਸੀ ਕਿ ਰਮੇਸ਼ ਬਦੂੜੀ ਤੁਹਾਡੇ ਬਾਰੇ ਕੀ ਸ਼ਬਦਾਂ ਦੀ ਵਰਤੋਂ ਕਰਦੇ ਆ। ਉਹਨਾਂ ਨੇ ਸਵਾਲ ਕੀਤਾ ਹੈਗਾ ਪੱਤਰਕਾਰਾਂ ਨੇ ਕਿ ਤੁਹਾਡੇ ਬਾਰੇ ਦੇਖੋ ਜੀ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਆਹ ਗੱਲ ਕਹੀ ਜਾ ਰਹੀ ਆ ਕਿ ਭਾਈ ਤੁਸੀਂ ਤਾਂ ਤੁਹਾਡੀਆਂ ਗੱਲਾਂ ਵਰਗੀਆਂ ਸੜਕਾਂ ਬਣਾ ਦੇਣੀਆਂ। ਰਮੇਸ਼ ਬਦੂੜੀ ਕਾਲਕਾ ਖੇਤਰ ਤੋਂ, ਆਪਾਂ ਜਾਣਦੇ ਕਾਲਕਾ ਜੀ ਖੇਤਰ ਤੋਂ ਹੈਗਾ ਜੀ ਬੀਜੇਪੀ ਦਾ ਉਮੀਦਵਾਰ। ਉਹਨੇ ਪਿਛਲੇ ਦਿਨੀ ਇਹ ਗੱਲ ਕਹੀ ਸੀ ਕਿ ਜੇ ਮੈਨੂੰ ਮੌਕਾ ਮਿਲ ਗਿਆ ਜਿੱਤਣ ਦਾ ਤਾਂ ਮੈਂ ਕਾਲਕਾ ਜੀ ਦੀਆਂ ਸੜਕਾਂ ਜਿਹੜੀਆਂ ਉਹ ਬਣਾ ਦੂੰਗਾ ਜੀ ਇੱਥੇ ਪ੍ਰਿਯੰਕਾ ਗਾਂਧੀ ਦੀਆਂ ਗੱਲਾਂ ਵਰਗੀਆਂ। ਤੇ ਅੱਗੋਂ ਅੱਜ ਪ੍ਰਿਯੰਕਾ ਗਾਂਧੀ ਨੇ ਗੱਲ ਕਹੀ ਹੈ ਵੀ ਉਹ ਇੱਕ ਮੂਰਖ ਮੱਕਾ ਬੰਦਾ, ਉਹਦੀਆਂ ਗੱਲਾਂ ਦੇ ਉੱਤੇ ਬਹੁਤੀ ਗੌਰ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਦਿੱਲੀ ਦੀਆਂ ਚੋਣਾਂ ਹੁਣ ਸਿਰ ਦੇ ਉੱਤੇ ਆ, ਇਸ ਕਰਕੇ ਸਾਨੂੰ ਇਧਰਲੇ ਪਾਸੇ ਸਭ ਤੋਂ ਵੱਧ ਖਿਆਲ ਕਰਨਾ ਚਾਹੀਦਾ। ਸੋ ਉਹਨਾਂ ਨੇ ਇੱਕ ਮੈਚੁਰ ਨੇਤਾ ਦੇ ਤੌਰ ਦੇ ਉੱਤੇ ਉੱਤਰ ਦਿੱਤਾ ਹੈਗਾ। ਪੱਤਰਕਾਰਾਂ ਦੇ ਵੱਲੋਂ ਕੁਰੇਦਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਉਹਨਾਂ ਨੇ ਗੱਲ ਕਹੀ ਹੈ ਕਿ ਦਿੱਲੀ ਦੀਆਂ ਚੋਣਾਂ ਸਾਡੇ ਲਈ ਬੜੀਆਂ ਮਹੱਤਵਪੂਰਨ ਆ, ਕੋਈ ਮੇਰੇ ਬਾਰੇ ਕੀ ਕਹਿੰਦਾ ਕੀ ਨਹੀਂ ਕਹਿੰਦਾ ਇਹ ਬਾਅਦ ਦੀਆਂ ਗੱਲਾਂ ਹੈਗੀਆਂ।
ਅਕਾਲ ਤਖਤ ਦੀ ਪੇਸ਼ੀ ਤੇ ਫਿਰ ਉਸ ਤੋਂ ਬਾਅਦ ਸੁਖਬੀਰ ਬਾਦਲ ਨੂੰ ਕੱਢੋ, ਉਹਨਾਂ ਦੇ ਅਸਤੀਫੇ ਦੇਣ ਦੀ ਗੱਲ, ਉਹ ਸਾਰੀ ਠੱਪ ਹੋ ਗਈ ਜੀ ਹੁਣ ਤਾਂ। ਫਿਰ ਮੈਨੂੰ ਲੱਗਦਾ ਕਿ ਅਕਾਲੀ ਦਲ ਦੇ ਵਿੱਚ ਪਹਿਲਾਂ ਵਾਂਗ ਹੀ ਸਾਰਾ ਕੁਛ ਆ।
ਨਹੀਂ, ਅਸਲ ਦੇ ਵਿੱਚ ਹੀ ਦਸ ਜਨਵਰੀ ਨੂੰ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਆ ਉਹਦੀ ਮਹੱਤਵਪੂਰਨ ਮੀਟਿੰਗ ਹੋਣੀ ਹੈ ਤੇ ਇਹਦੇ ਵਿੱਚ ਕੋਈ ਵੱਡਾ ਫੈਸਲਾ ਕੀਤੇ ਜਾਣ ਦੀ ਸੰਭਾਵਨਾ। ਮੈਨੂੰ ਤਾਂ ਇਸ ਗੱਲ ਦਾ ਅੰਦਾਜ਼ਾ ਹੈਗਾ ਕਿ ਭਾਈ ਉਸ ਦਿਨ ਸ਼ਾਇਦ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਵੀ ਹੋ ਜੇ। ਮੈਨੂੰ ਲੱਗਦਾ, ਹਾਲਾਂਕਿ ਮੈਂ ਇਸ ਗੱਲ ਦੇ ਲਈ ਸੌ ਪਰਸੈਂਟ ਸ਼ੋਰ ਨਹੀਂ ਹੈਗਾ, ਪਰ ਮੈਨੂੰ ਲੱਗਦਾ ਵੀ ਸ਼ਾਇਦ ਉਸ ਦਿਨ ਦਸ ਤਰੀਕ ਦੀ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ ਸਵੀਕਾਰ ਹੋ ਜੇ। ਤੇ ਇੱਕ ਗੱਲ ਇਹਦੇ ਵਿੱਚ ਹੋਰ ਆ, ਉਹਦੇ ਵਿੱਚ ਪਤਾ ਇਹ ਲੱਗਾ ਕਿ ਉਸ ਦਿਨ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਬਾਰੇ ਵੀ ਕੋਈ ਮਹੱਤਵਪੂਰਨ ਫੈਸਲਾ ਹੋ ਸਕਦਾ, ਕਿਉਂਕਿ ਜਥੇਦਾਰ ਸਾਹਿਬ ਦੇ ਵੱਲੋਂ, ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਦੋ ਦਿਨ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਜੋ ਅਕਾਲ ਤਖਤ ਸਾਹਿਬ ਤੋਂ ਫੈਸਲੇ ਕੀਤੇ ਗਏ ਸੀ, ਅਕਾਲੀ ਦਲ ਨੂੰ ਉਹਨਾਂ ਫੈਸਲਿਆਂ ਦਾ ਜਿਹੜਾ ਪਾਲਣ ਕਰਨਾ ਚਾਹੀਦਾ। ਨਵੇਂ ਸਿਰੇ ਤੋਂ ਭਰਤੀ ਤੇ ਸੁਖਬੀਰ ਸਿੰਘ ਸਮੇਤ ਜਿਹੜੇ ਬਾਕੀ ਜਿੰਨੇ ਵੀ ਆਗੂ ਆ ਜਿਨ੍ਹਾਂ ਦੇ ਅਸਤੀਫੇ ਪ੍ਰਵਾਨ ਕਰਨ ਦੀ ਗੱਲ ਕਹੀ ਗਈ ਸੀ, ਉਹ ਜਲਦੀ ਤੋਂ ਜਲਦੀ ਅਸਤੀਫੇ ਪ੍ਰਵਾਨ ਕੀਤੇ ਜਾਣ। ਸੋ ਹੁਣ ਮੰਨਿਆ ਜਾਣ ਲੱਗਿਆ ਵੀ ਹੋ ਸਕਦਾ ਕਿ ਭਾਈ ਮਾਘੀ ਦੇ ਮੇਲੇ ਤੋਂ ਪਹਿਲਾਂ ਪਹਿਲਾਂ, ਯਾਨੀ ਕਿ ਚੌਦਾਂ ਜਨਵਰੀ ਦੇ ਫੈਸਲੇ ਤੋਂ ਪਹਿਲਾਂ ਪਹਿਲਾਂ, ਇਹ ਜਿਹੜੇ ਮਾਘੀ ਦੇ ਮੇਲੇ ਤੋਂ ਪਹਿਲਾਂ ਪਹਿਲਾਂ ਇਹ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਉਹ ਪ੍ਰਵਾਨ ਕਰ ਲਿਆ ਜਾਵੇ।
ਤੇ ਬਾਕੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਕਾਨਫਰੰਸ ਕਰਵਾ ਰਹੇ ਨੇ।
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਦੀ ਜਿਹੜੀ ਧਿਰ ਆ ਉਹਦੇ ਵੱਲੋਂ ਆਪਾਂ ਜਾਣਦੇ ਜੀ ਕਿ ਆ ਹੁਣ ਮਾਘੀ ਦੇ ਮੇਲੇ ਦੇ ਮੌਕੇ ਨਵੀਂ ਸਿਆਸੀ ਪਾਰਟੀ ਦਾ ਐਲਾਨ ਕੀਤਾ ਜਾਣਾ। ਉਹਦੇ ਸੰਦਰਭ ਦੇ ਵਿੱਚ ਅੱਜ ਹਾਲਾਤ ਦਾ ਜਾਇਜ਼ਾ ਲੈਣ ਵਾਸਤੇ, ਅੱਜ ਜਿਹੜੀ ਕਾਨਫਰੰਸ ਜਾਂ ਕਹਿ ਲਈਏ ਰੈਲੀ ਦੀਆਂ ਤਿਆਰੀਆਂ ਦੇ ਬਾਰੇ ਜਾਣਕਾਰੀ ਇਕੱਤਰ ਕਰਨ ਵਾਸਤੇ ਤੇ ਇਹ ਉੱਥੇ ਪਹੁੰਚੇ ਸੀਗੇ, ਯਾਨੀ ਕਿ ਮੁਕਤਸਰ ਸਾਹਿਬ ਦੇ ਵਿੱਚ ਪਹੁੰਚੇ ਸੀ ਜਿਹੜੀ ਥਾਂ ਦੇ ਉੱਤੇ ਇਹਨਾਂ ਨੇ ਇਕੱਠ ਕਰਨਾ। ਤੇ ਤਰਸੇਮ ਸਿੰਘ ਹੋਰਾਂ ਨੇ ਗੱਲ ਕਹੀ ਹੈ ਵੀ ਅਸੀਂ ਸੰਗਤ ਨੂੰ ਵੱਡੀ ਗਿਣਤੀ ਵਿੱਚ ਪਹੁੰਚਣ ਵਾਸਤੇ ਇੱਥੇ ਕਹਿੰਦੇ ਆ। ਉਸ ਦਿਨ ਉਹ ਕਹਿੰਦੇ ਜੀ ਸਿਆਸੀ ਪਾਰਟੀ ਦਾ ਤਾਂ ਐਲਾਨ ਕੀਤਾ ਜਾਊਗਾ ਹੀ, ਨਾਲ ਹੀ ਉਹ ਕਹਿੰਦੇ ਜੀ ਉਸ ਦਿਨ ਕਮੇਟੀ ਦਾ ਵੀ ਐਲਾਨ ਕੀਤਾ ਜਾਊਗਾ, ਇਹਦੇ ਏਜੰਡੇ ਦੇ ਬਾਰੇ ਵੀ ਐਲਾਨ ਕੀਤਾ ਜਾਊਗਾ। ਉਹਨਾਂ ਨੇ ਕਿਹਾ ਜੀ ਕਿ ਫੰਡ ਵੀ ਲੋਕਾਂ ਨੇ ਦੇਣਾ ਹੈਗਾ, ਸਮਰਥਨ ਵੀ ਲੋਕਾਂ ਨੇ ਦੇਣਾ ਹੀ ਹੈਗਾ, ਪੰਥਕ ਪਾਰਟੀ ਹੋਊਗੀ, ਵੱਧ ਤੋਂ ਵੱਧ ਲੋਕਾਂ ਦੇ ਸਹਿਯੋਗ ਦੀ ਅਸੀਂ ਆਸ ਕਰਦੇ ਹਾਂ।
ਟਹਿਣਾ ਜੀ, ਐਤਕੀ ਛੱਬੀ ਜਨਵਰੀ ਨੂੰ ਦਿੱਲੀ ਵਾਲੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਲੱਗੂਗੀ?
ਬਿਲਕੁਲ ਜੀ ਬਿਲਕੁਲ, ਐਤਕੀ ਲੱਗੂਗੀ ਜੀ। ਇਹ ਗੱਲ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਤੇ ਕੇਂਦਰ ਦੇ ਵੱਲੋਂ ਜਿਹੜੀ ਦੱਸ ਦਿੱਤੀ ਗਈ ਸੀ ਵੀ ਦੋ ਸਾਲਾਂ ਬਾਅਦ, ਕਿਉਂਕਿ ਦੋ ਸਾਲਾਂ ਤੋਂ ਛੱਬੀ ਜਨਵਰੀ ਦੇ ਮੌਕੇ ਗਣਤੰਤਰ ਦਿਵਸ ਦੇ ਮੌਕੇ ਪੰਜਾਬ ਦੀ ਝਾਕੀ ਨਹੀਂ ਸੀ ਪੇਸ਼ ਕੀਤੀ ਜਾਂਦੀ, ਪਰ ਐਤਕੀ ਦਿੱਲੀ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਿਲ ਕਰ ਲਈ ਗਈ ਹੈ।
ਹੂੰ ਹੂੰ ਤੇ ਬਾਕੀ ਕਿਹੜਾ ਵਾਇਰਸ ਆ ਗਿਆ ਪੰਜਾਬ 'ਚ?
ਪੰਜਾਬ ਦੇ ਵਿੱਚ ਨਾ ਐਚ ਐਮ ਪੀ ਵੀ ਨਾਂ ਦਾ ਇੱਕ ਵਾਇਰਸ ਆ ਜਿਹੜਾ ਆ ਸਕਦਾ ਹੈ। ਭਾਰਤ ਦੇ ਵਿੱਚ ਇਹਦੇ ਅੱਠ ਤੋਂ ਲੈ ਕੇ ਦਸ ਕੇਸ ਹੁਣ ਤੱਕ ਸਾਹਮਣੇ ਆ ਗਏ ਆ। ਤੇ ਜਿਹੜਾ ਐਚ ਐਮ ਪੀ ਵੀ ਵਾਇਰਸ ਆ, ਇਸ ਵਾਇਰਸ ਦੇ ਬਾਰੇ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਹੋ ਰਹੀ ਹੈ, ਕਿਉਂਕਿ ਕਰੋਨਾ ਮਹਾਮਾਰੀ ਦੇ ਨਾਲ ਮੇਲ ਜੋਲ ਖਾਂਦਾ ਜਿਹੜਾ ਬਿਲਕੁਲ ਮਿਲਦਾ ਜੁਲਦਾ ਇਹ ਹੈਗਾ ਜੀ ਵਾਇਰਸ। ਤੇ ਇਹ ਵੀ ਪਤਾ ਲੱਗਾ ਜੀ ਕਿ ਭਾਰਤ ਦਾ ਸਿਹਤ ਮਹਿਕਮਾ ਵੀ ਇਸ ਮਾਮਲੇ ਦੇ ਵਿੱਚ ਅਲਰਟ ਹੈਗਾ, ਪਰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਇਹ ਗੱਲ ਕਹੀ ਹੈ ਵੀ ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਖਤਰੇ ਵਾਲੀ ਕੋਈ ਬਾਤ ਹੈ ਨਹੀਂ, ਪਰ ਉਹ ਕਹਿੰਦੇ ਵੀ ਜੇਕਰ ਮੰਨ ਲਓ ਕੁਝ ਹੁੰਦਾ ਵੀ ਹੈ ਤਾਂ ਪੰਜਾਬ ਦੀ ਸਰਕਾਰ ਤੇ ਪੰਜਾਬ ਦਾ ਸਿਹਤ ਮਹਿਕਮਾ ਪੂਰੀ ਤਰ੍ਹਾਂ ਚੌਕਸ ਹੈਗਾ। ਉਹ ਕਹਿੰਦੇ ਵੀ ਕਿਸੇ ਵੀ ਤਰ੍ਹਾਂ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਉਹ ਕਹਿੰਦੇ ਜੀ ਅਸੀਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਹਸਪਤਾਲਾਂ ਵਿੱਚ ਅਲਰਟ ਜਾਰੀ ਕਰਕੇ ਰੱਖਿਆ ਹੋਇਆ ਹੈ।
ਟਹਿਣਾ ਜੀ, ਸਟੇਜ ਤੇ ਭੰਗੜਾ ਪਾਉਂਦਾ ਇੱਕ ਮੁੰਡਾ ਅਚਾਨਕ ਕੋਲੈਪਸ ਹੋ ਗਿਆ ਤੇ ਉਸ ਦੇ ਪ੍ਰਾਣ ਨਿਕਲ ਗਏ, ਹੋਇਆ ਕੀ ਆ?
ਅਸਲ ਦੇ ਵਿੱਚ ਇਸ ਮੁੰਡੇ ਨੂੰ ਦਿਲ ਦਾ ਦੌਰਾ ਪੈ ਗਿਆ ਜੀ। ਮੈਂ ਵੀ ਇਸ ਵੀਡੀਓ ਨੂੰ ਦੇਖ ਕੇ ਦੰਗ ਰਹਿ ਗਿਆ, ਹੈਰਾਨ ਰਹਿ ਗਿਆ ਵੀ ਆਹ ਵੀ ਕੁਝ ਜ਼ਿੰਦਗੀ ਦੇ ਵਿੱਚ ਹੋ ਜਾਂਦਾ, ਕਿਉਂਕਿ ਜਿਹੜਾ ਵਿਆਹਾਂ ਦੇ ਮੌਕੇ ਮੁੰਡੇ ਕੁੜੀਆਂ ਅੱਜ ਕੱਲ੍ਹ ਗਿੱਧਾ ਭੰਗੜਾ ਸਟੇਜ ਦੇ ਉੱਤੇ ਪੇਸ਼ ਕਰਦੇ ਆ, ਗਾਣਿਆਂ ਦੇ ਉੱਤੇ ਨੱਚਦੇ ਆ, ਲੋਕਾਂ ਦਾ ਮਨੋਰੰਜਨ ਕਰਦੇ ਆ, ਲੋਕ ਵੀ ਅੱਗੋਂ ਸਟੇਜ ਦੇ ਉੱਤੇ ਨੱਚਦੇ ਹੈਗੇ ਆ। ਇਹ ਮੁੰਡਾ ਵੀ ਉਹਨਾਂ ਦੇ ਵਾਂਗੂ ਇੱਕ ਸੀਗਾ, ਰੁਜ਼ਗਾਰ ਕਮਾਉਂਦਾ ਸੀਗਾ, ਇਹ ਭੰਗੜਾ ਪੇਸ਼ ਕਰ ਰਿਹਾ ਸੀਗਾ, ਭੰਗੜਾ ਪਾ ਰਿਹਾ ਸੀ। ਮੁੰਡੇ ਕੁੜੀਆਂ ਗਾਣੇ ਦੇ ਉੱਤੇ ਸਟੇਜ ਤੇ ਨੱਚ ਰਹੇ ਆ। ਅਚਾਨਕ ਨੱਚਦਾ ਨੱਚਦਾ ਸਟੇਜ ਦੇ ਉੱਤੇ ਭੰਗੜੇ ਵਾਲੀ ਵਰਦੀ ਦੇ ਵਿੱਚ ਹੀ ਆ ਇਹ, ਤੇ ਇਹ ਮੁੰਡਾ ਡਿੱਗ ਪਿਆ ਤੇ ਇਸ ਮੁੰਡੇ ਦੀ ਭਾਈ ਮੌਤ ਹੋ ਗਈ ਆ। ਬਹੁਤ ਦੁੱਖ ਦੀ ਖਬਰ ਆਈ ਹੈ। ਮਾਪਿਆਂ ਨੇ ਗੱਲ ਕਹੀ ਹੈ ਕਿ ਇਹਨੂੰ ਪਹਿਲਾਂ ਕਦੇ ਵੀ ਕੋਈ ਚੱਕਰ ਨਹੀਂ ਸੀ ਆਇਆ, ਕਦੇ ਵੀ ਕੋਈ ਇਹੋ ਜਿਹੀ ਖਬਰ ਨਹੀਂ ਸੀਗੀ ਆਈ, ਪਰ ਹੁਣ ਜਦੋਂ ਇਹ ਸਭ ਕੁਝ ਹੋ ਗਿਆ ਤਾਂ ਪੂਰਾ ਪਰਿਵਾਰ ਟੁੱਟ ਗਿਆ। ਸੋ ਬੜੇ ਦੁੱਖ ਦੀ ਖਬਰ ਆਈ ਹੈ ਜੀ। ਮੈਂ ਵੀ ਉਹ ਵੀਡੀਓ ਦੇਖੀ ਆ ਕਿ ਮੁੰਡਾ ਕਿਵੇਂ ਭੰਗੜਾ ਪਾਉਂਦਾ ਪਾਉਂਦਾ ਸਟੇਜ ਦੇ ਉੱਤੇ ਡਿੱਗ ਪੈਂਦਾ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਟਹਿਣਾ ਜੀ?
ਤੇ ਦੇਖੋ, ਪੰਜਾਬ ਦਾ ਮੌਸਮ ਠੀਕ ਹੈ ਜੀ। ਪੰਜਾਬ ਦੇ ਵਿੱਚ ਧੁੰਦ ਲਗਾਤਾਰ ਵੱਧ ਰਹੀ ਹੈ। ਪੰਜਾਬ ਦੇ ਵਿੱਚ ਧੁੰਦ ਸੰਘਣੀ ਹੋ ਗਈ ਹੈ। ਪੰਜਾਬ ਦੇ ਵਿੱਚ ਸਵੇਰ ਦੇ ਵੇਲੇ ਤੋਂ ਲੈ ਕੇ ਤੇ ਰਾਤ ਦੇ ਵੇਲੇ ਤੱਕ ਲਗਾਤਾਰ ਧੁੰਦ ਸੰਘਣੀ ਪੈਂਦੀ ਆ। ਪੂਰਾ ਪੰਜਾਬ ਦੇ ਵਿੱਚ ਜ਼ੋਰਾਂ ਦੇ ਉੱਤੇ ਆ। ਸੀਤ ਲਹਿਰ ਪੰਜਾਬ ਦੇ ਵਿੱਚ ਵੱਧ ਰਹੀ ਹੈ ਤੇ ਪੰਜਾਬ ਦੇ ਵਿੱਚ ਆਉਂਦੇ ਅਠਤਾਲੀ ਘੰਟਿਆਂ ਵਿੱਚ ਧੁੰਦ ਹੋਰ ਸੰਘਣੀ ਹੋਣ ਦੀ ਆਸ ਹੈ ਜੀ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
इसका मजा कुछ और है।
Red F M.